ਕਿਸਾਨਾਂ ਨੂੰ ਕੁੱਟ ਕੇ ਕਸੂਤੀ ਫਸੀ ਸਰਕਾਰ ਤੇ ਨਾਲ ਹੀ ਪੁਲਿਸ ਵੀ ਅੜਿੱਕੇ ਦੇ ਵਿੱਚ ਆ ਚੁੱਕੀ ਹੈ ਕਿਸਾਨਾਂ ਦੇ ਵੱਲੋਂ ਹੁਣ ਵੱਡਾ ਐਲਾਨ ਕਰ ਦਿੱਤਾ ਕਿਸਾਨ ਆਗੂ ਸਰਬੰਸ ਸਿੰਘ ਪੰधेਰ ਦੇ ਵੱਲੋਂ ਉਹ ਸਾਰੇ ਘਟਨਾਕਰਮ ਦੀ ਨਿਖੇਦੀ ਕੀਤੀ ਜੋ ਕੱਲ ਗੁਰਦਾਸਪੁਰ ਦੇ ਤਿੰਨ ਪਿੰਡਾਂ ਦੇ ਵਿੱਚ ਹੋਈ ਹੈ ਪਿੰਡ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਜ਼ਮੀਨ ਐਕਵਾਇਰ ਕਰਨ ਦੇ ਲਈ ਪਹੁੰਚਦਾ ਉੱਥੇ ਕਿਸਾਨ ਮੁਰੇ ਅੜ ਜਾਂਦੇ ਨੇ ਤਾਂ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਜਾਂਦਾ ਕਿਸਾਨਾਂ ਨੂੰ ਖਿੱਚ ਧੂ ਕੀਤਾ ਜਾਂਦਾ ਉਹਨਾਂ ਦੇ ਹੀ ਖੇਤਾਂ ਦੇ ਵਿੱਚ ਉਹਨਾਂ ਦੀ ਹੀ ਜ਼ਮੀਨਾਂ ਦੇ ਵਿੱਚ ਕਿਸਾਨਾਂ ਦੇ ਨਾਲ ਅਜਿਹਾ ਬਤੀਰਾ ਕੀਤਾ ਜਾਂਦਾ ਜਿਵੇਂ ਕੋਈ ਗੈਂਗਸਟਰਾਂ ਨੂੰ ਖਿੱਚ ਧੂ ਕੇ ਲੈ ਕੇ ਜਾਂਦੇ ਨੇ ਤਾਂ ਇਸ ਤਰੀਕੇ ਦੀ ਤਸਵੀਰਾਂ ਦੇਖਣ ਤੋਂ ਬਾਅਦ ਆਖਿਰ ਸਰਬਨ ਸਿੰਘ ਪੰਦੇਰ ਦੇ ਵੱਲੋਂ ਕੀ ਚੇਤਾਵਨੀ ਦਿੱਤੀ ਆ ਸਰਕਾਰ ਤੇ ਪ੍ਰਸ਼ਾਸਨ ਨੂੰ ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਣੀ ਆ ਮੈਂ ਸਰਬਨ ਸਿੰਘ ਪੰਦੇਰ ਕਿਸਾਨ ਮਜ਼ਦੂਰ ਸੁਰੱਖਿਤੀ ਕਮੇਟੀ ਪੰਜਾਬ ਤੋਂ ਜਿਹੜਾ ਕੱਲ ਗਰਦਾਸਪੁਰ ਦੇ ਵਿੱਚ ਪਿੱਟੇਵੱਡ ਸਰਾਏਪੁਰ ਸਲਾਹਪੁਰ ਦੇ ਤਿੰਨ ਪਿੰਡਾਂ 'ਚ ਇੱਕ ਬੰਨੇ ਭਗਵੰਤ ਮਾਨ ਸਰਕਾਰ 45 ਦਿਨ ਦਾ ਸਮਾਂ ਲੈ ਰਹੀ ਆ ਔਰ ਜਿੰਨਾ ਕਿਸਾਨਾਂ ਨੇ ਹਜੇ ਪੈਸੇ ਨਹੀਂ ਲਏ ਹੈਗੇ ਉਦੋਂ ਤੱਕ ਮਸਲਾ ਨਿਬੜ ਕੇ ਫਿਰ ਉੱਤੇ ਕਬਜ਼ਾ ਕਰਨ ਦੀ ਗੱਲ ਕੀਤੀ ਜਾ ਰਹੀ ਆ ਦੂਜੇ ਬੰਨੇ ਹਾਈ ਕੋਰਟ ਦੇ ਮੋਢੇ ਤੇ ਰੱਖ ਕੇ ਉਹਦਾ ਬਹਾਨਾ ਬਣਾ ਕੇ ਜਿਵੇਂ ਪੁਲਿਸ ਫੋਰਸਾਂ ਲੈ ਕੇ ਕਿਸਾਨਾਂ ਤੇ ਜ਼ੁਲਮ ਢਾ ਕੇ ਉਹਨਾਂ ਦੀਆਂ ਪੱਗਾਂ ਦੇ ਉੱਤੇ ਪੈਰ ਰੱਖ ਕੇ ਕਿਸਾਨ ਜਥੇਬੰਦੀ ਦੇ ਝੰਡੇ ਪਾੜ ਕੇ ਔਰ ਜਿਵੇਂ ਕੱਲ 40 ਕਿਸਾਨ ਇੱਕ ਬੀਬੀ ਗ੍ਰਿਫਤਾਰ ਕੀਤੀ ਗਈ ਬੇਸ਼ੱਕ ਕਿਸਾਨਾਂ ਨੇ ਉਦੋਂ ਬਾਅਦ ਪ੍ਰਦਰਸ਼ਨ ਕਰਕੇ ਉਹਨਾਂ ਨੂੰ ਰਿਹਾਅ ਕਰਾ ਲਿਆ ਸੋ ਇਹ ਭਾਰਤ ਮਾਲਾ ਯੋਜਨਾ ਤੱਕ ਜਿਹੜੀ ਜੰਮੂ ਕਟਰਾ ਐਕਸਪ੍ਰੈਸ ਵੇ ਆ ਔਰ ਕੱਲਾ ਇਹ ਨਹੀਂ ਇੱਥੇ ਅੰਮ੍ਰਿਤਸਰ ਚ ਵੀ ਤਰਨਤਾਰਨ ਚ ਵੀ ਹੋਰ ਨਾ ਪੰਜਾਬ ਦੇ ਹਿੱਸਿਆਂ ਚ ਵੀ ਜਬਰੀ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ ਬਠਿੰਡੇ ਅੰਦਰ ਗੈਸ ਪਾਈਪ ਜਿਹੜੀ ਜਬਰੀ ਕੱਢਣ ਕਰਕੇ ਮੁਆਵਜ਼ਾ ਨਾ ਦੇਣ ਕਰਕੇ ਉੱਥੇ ਵੀ ਕੱਲ ਕਿਸਾਨਾਂ ਤੇ ਜ਼ਬਰ ਟਾਇਆ ਗਿਆ ਜਿਹਦੀ ਨਿੰਦਿਆ ਕੀਤੀ ਜਾਣੀ ਚਾਹੀਦੀ ਆ ਇਹਦੇ ਨਾਲ ਜਿਹੜਾ ਪੱਟੀ ਦੇ ਵਿੱਚ ਤਰਨਤਾਰਨ ਦੇ ਵਿੱਚ ਜਿਹੜਾ ਨਜਾਇਜ਼ ਮਾਈਨਿੰਗ ਕੋਕੀ ਜਿਹੜਿਆ ਬੰਨ ਨੂੰ ਖਤਰਾ ਬਣ ਸਕਦੀ ਆ ਸ਼ਾਮ 5 ਵਜੇ ਤੋਂ ਬਾਅਦ ਮਾਈਨਿੰਗ ਨਹੀਂ ਹੋ ਸਕਦੀ ਦਰਿਆ ਦੇ ਅੰਦਰ ਪੋਕਲਾਈਨ ਨਹੀਂ ਹੋ ਸਕਦੀ ਪਰ ਪੱਟੀ ਅੰਦਰ ਸਭ ਕੁਝ ਚੱਲ ਰਿਹਾ ਹੈਗਾ ਵਾ ਤੋਂ ਇਸ ਤਰੀਕੇ ਨਾਲ ਕਿਸਾਨਾਂ ਨਾਲ ਜ਼ਬਰ ਜ਼ੁਲਮ ਹੋ ਰਿਹਾ ਜਿਹੜਾ ਅਸੀਂ ਕਹਿੰਦੇ ਸੀ ਵੀ ਕਾਰਪੋਰੇਟ ਦੀ ਇੱਕ ਪਾਲਿਸੀ ਆ ਵੀ ਜੜੀਆਂ ਮੰਡੀ ਤੇ ਤੇ ਜ਼ਮੀਨਾਂ ਤੇ ਕਾਰਪੋਰੇਟ ਨੇ ਕਬਜ਼ਾ ਲੈਣਾ ਇਹ ਉਸੇ ਨੀਤੀ ਤਹਿਤ ਸਾਰਾ ਕੁਝ ਹੋ ਰਿਹਾ ਹੈਗਾ ਵਾ ਔਰ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਆਂਦੇ ਹੁੰਦੇ ਸੀਗੇ ਔਰ ਬੜਾ ਵਧੀਆ ਵੀ ਬਿਸ਼ਰਮਾ ਦਾ ਤੇ ਸਰਜੰਦਾ ਸਿਰ ਝੁਕਾ ਕੇ ਸਿਰ ਉੱਚਾ ਰੱਖਣ ਦਾ ਕਹਿੰਦੇ ਕੀਮਤ ਚੁਕਾ ਰਹੇ ਹਾਂ ਤੇ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਹਿਣਾ ਚਾਹੁੰਗਾ ਵੀ ਹੁਣ ਤਾਂ ਤੁਹਾਡੀ ਮੀਟਿੰਗ ਦੇ ਵਿੱਚ ਆ ਕੇ ਸਾਡੇ ਮੁੱਖ ਮੰਤਰੀ ਨੇ ਸਿਰ ਝੁਕਾ ਵੀ ਲਿਆ ਤੁਹਾਡੀ ਇਨਮੀ ਮੰਨ ਲਈ ਤੁਹਾਡੇ ਕਹੇ ਸ਼ੰਭੂ ਖਰੋਰੀ ਦੇ ਮੋਰਚੇ ਠਾਲ ਦਿੱਤੇ ਤੁਹਾਡੇ ਕਹੇ ਕਿਸਾਨਾਂ ਤੇ ਡਾਂਗ ਫੇਰਨੀ ਸ਼ੁਰੂ ਕੀਤੀ ਤੁਹਾਡੇ ਕਾਰਪੋਰੇਟ ਦੇ ਪ੍ਰੋਜੈਕਟਾਂ ਜਿਹੜੇ ਜਬਰੀ ਲਾਗੂ ਕਰਨ ਦਾ ਫੈਸਲਾ ਕਰ ਲਾ ਤੇ ਆਰਡੀਐਫ ਦਾ ਕੀ ਰੌਲਾ ਵੇ ਇੰਨਾ ਵਫਾਦਾਰ ਮੁੱਖ ਮੰਤਰੀ ਮਿਲਣਾ ਇਹ ਵੀ ਦੇ ਦਿਓ ਇਹ ਚ ਕੀ ਰੌਲਾ ਹੈਗਾ ਸੋ ਜੋ ਕੁਝ ਵੀ ਭਗਵੰਤਮਾਨ ਜੀ ਮੌੜ ਚੇਤੇ ਹੋਣਾ ਤੁਹਾਨੂੰ ਜਦੋਂ 22 ਆਪਣਾ ਐਮਪੀ ਦੀ ਇਲੈਕਸ਼ਨ ਸੀਗੀ ਵਾਰੀਆਂ ਸਾਰਿਆਂ ਦੀਆਂ ਆਉਣੀਆਂ ਹੁੰਦੀਆਂ ਜੇ ਥੋਡੀ ਸਰਕਾਰ ਨੇ ਚੰਗਾ ਕੰਮ ਕੀਤਾ ਹੋਊ ਲੋਕ ਤੁਹਾਨੂੰ ਚੁਣਨਗੇ ਨਹੀਂ ਤਾਂ ਤੁਹਾਡੇ ਹਰ ਕੰਮ ਦਾ ਸਵਾਲਾਂ ਦਾ ਜਵਾਬ ਤੁਹਾਨੂੰ ਦੇਣਾ ਪਊ ਜਿਵੇਂ ਸਾਡਾ ਐਲਾਨ ਆ ਕਮਮ ਦਾ ਜਥੇਬੰਦੀ ਦਾ ਵੀ ਜਿੱਥੇ ਵੀ ਕੋਈ ਐਮਪੀ ਐਮਐਲਏ ਜਾਂ ਮੁੱਖ ਮੰਤਰੀ ਆਉਂਦਾ ਉਹਨਾਂ ਨੂੰ ਪੀਸਫੁਲੀ ਢੰਗ ਨਾਲ ਸਵਾਲ ਜਵਾਬ ਕਰੋ ਪੰਜਾਬ ਦੇ ਲੋਕ ਨੇ ਪੰਜਾਬੀ ਨੇ ਅਰ ਇਹ ਜ਼ਬਰ ਜ਼ੁਲਮ ਨੂੰ ਬਰਦਾਸ਼ਤ ਨਹੀਂ ਕਰਦੇ ਹੁੰਦੇ ਦੂਜੇ ਬੰਨੇ ਜਿਹੜਾ ਵਾ ਪੰਜਾਬ ਦਾ ਲਾਂਡ ਆਰਡਰ ਦੀ ਪੋਜੀਸ਼ਨ ਬਹੁਤ ਗੰਭੀਰ ਆ ਕੱਲ ਜਿਹੜਾ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਗਰਨੇਟ ਬਲਾਸਟ ਆਇਆ ਸੀਗਾ ਉਹ ਨਿਤਿੰਦ ਕੁਮਾਰ ਜੜੀਆਂ ਮੀਡੀਆ ਚ ਖਬਰਾਂ ਨੇ ਬਹੁਤ ਗਰੀਬ ਘਰ ਦਾ ਨੌਜਵਾਨ ਜਿਹੜਾ ਨਸ਼ੇ ਵੀ ਖਾਂਦਾ ਸੀਗਾ ਉਹਦੀ ਕਿਸੇ ਕਾਰਨ ਮੌਤ ਹੋ ਗਈ ਆ ਉਹ ਕਿਹਾ ਜਾਂਦਾ ਵੀ ਇਹਦੇ ਮਗਰ ਪਾਕਿਸਤਾਨ ਦੀਆਂ ਏਜੰਸੀਆਂ ਦਾ ਹੱਤ ਆ ਉਹਦੇ ਘਰ ਦੇ ਹਾਲਾਤਾਂ ਨੂੰ ਲੈ ਕੇ ਤੇ ਲੱਗਦਾ ਨਹੀਂ ਹੈਗਾ ਸਵਾਲ ਪੈਦਾ ਹੁੰਦੇ ਬਾਕੀ ਇਹ ਜਾਂਚ ਦਾ ਵਿਸ਼ਾ ਹੈਗਾ ਤੋਂ ਚੀਜ਼ਾਂ ਨੂੰ ਜੋ ਕੁਝ ਪੰਜਾਬ ਅੰਦਰ ਘਟ ਰਿਹਾ ਮੁੱਖ ਮੰਤਰੀ ਸਾਹਿਬ ਆਪਣੀ ਨਕਾਮੀ ਕਰਕੇ ਤੁਸੀਂ ਦੂਸਰੀਆਂ ਏਜੰਸੀਆਂ ਤੇ ਇਲਜ਼ਾਮ ਲਾ ਕੇ ਆਪਣੇ ਆਪ ਨੂੰ ਬਚਾ ਨਹੀਂ ਸਕਦੇ ਤੁਹਾਡਾ ਨਸ਼ਿਆਂ ਖਿਲਾਫ ਜੁੱਧ ਜਿਹੜਾ ਵਾ ਉਹ ਫੇਲ ਹੋਇਆ ਪਿਆ ਸਾਰੇ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਨਸ਼ੇ ਨਸ਼ਾ ਇਸ ਤਰੀਕੇ ਨਾਲ ਮਹੀਆ ਹੋ ਰਿਹਾ ਪਿੰਡਾਂ 'ਚ ਨਸ਼ਾ ਆ ਰਿਹਾ ਔਰ ਨਸ਼ੇ ਦੀ ਸਪਲਾਈ ਲਾਈਨ ਟੁੱਟ ਨਹੀਂ ਰਹੀਗੀ ਬੇਸ਼ੱਕ ਪਿਛਲੇ ਸਮੇਂ 'ਚ ਤੁਸੀਂ ਲਗਭਗ 13000 ਬੰਦਾ ਜੇਲ੍ਹਾਂ 'ਚ ਲੈ ਗਏ ਉਹਦੇ 'ਚ ਬਹੁਤ ਸਾਰੇ ਜ਼ਮਾਨਤਾ ਕਰਾ ਕੇ ਆਈ ਜਾਂਦੇ ਨੇ ਕਿ ਰੂਟੀਨ ਚਲਦਾਲ ਦੀ ਪ੍ਰਕਿਰਿਆ ਇਧਰੋਂ ਲਈ ਜਾਂਦੇ ਨੇ ਪਰ ਨਸ਼ਿਆਂ ਵਾਲੀ ਲੜਾਈ ਦੇ ਵਿੱਚ ਜਿਹੜਾ ਜ਼ਮੀਨ ਤੇ ਕੰਮ ਕਰਕੇ ਨਸ਼ਿਆਂ ਦਾ ਲੱਕ ਤੋੜਨਾ ਸੀ ਹੋ ਨਹੀਂ ਰਿਹਾ ਹੈਗਾ ਨਾ ਤੁਹਾਡਾ ਵਕਾਸ ਪੰਜਾਬੀਆਂ ਨੂੰ ਵਾਰਾ ਖਾ ਰਿਆ ਹੈਗਾ ਤੇ ਨਾ ਮੋਦੀ ਸਰਕਾਰ ਦਾ ਵਿਕਾਸ ਸਾਨੂੰ ਵਾਰਾ ਖਾ ਰਿਆ ਹੈਗਾ ਇਸ ਕਰਕੇ ਜ਼ਬਰ ਜ਼ੁਲਮ ਦਾ ਰਾਜ ਛੱਡ ਕੇ ਜਿਹੜਾ ਕਿਸਾਨਾਂ ਨੂੰ ਜ਼ਮੀਨਾਂ ਦਾ ਜੋਗ ਮੁਆਵਜ਼ਾ ਦੇਣ ਦੇ ਪਾਸੇ ਮੁੱਖ ਮੰਤਰੀ ਸਾਹਿਬ ਨੂੰ ਧਿਆਨ ਦੇਣਾ ਚਾਹੀਦਾ ਧੰਨਵਾਦ ਤੁਸੀਂ ਸੁਣਿਆ ਕਿਸਾਨਾਂ ਕੋ ਸਰਪੰਨ ਸਿੰਘ ਭੰਦੇੜ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਆ ਤੇ ਨਾਲ ਹੀ ਚੇਤਾਵਨੀ ਦਿੱਤੀ ਆ ਕਿ ਸਰਕਾਰ ਦਾ ਇਹ ਬਦੀਰਾ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਪ੍ਰਸ਼ਾਸਨ ਹੁਣ ਦਿਨ ਬਾ ਦਿਨ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਦਾ ਹੋਇਆ ਨਜ਼ਰ ਆ ਰਿਹਾ ਪਹਿਲਾਂ ਇਹਨਾਂ ਨੇ ਸ਼ੰਭੂ ਬਾਰਡਰ ਦੇ ਉੱਤੇ ਜੋ ਖਨੌਰੀ ਬਾਰਡਰ ਦੇ ਉੱਤੇ ਮੋਰਚੇ ਲੱਗੇ ਹੋਏ ਸੀ ਤਾਂ ਉਹਨਾਂ ਮੋਰਚਿਆਂ ਦੇ ਵਿੱਚ ਬੈਠੇ ਕਿਸਾਨਾਂ ਨੂੰ ਖਦੇੜਿਆ ਉਹਨਾਂ ਦੇ ਮੋਰਚੇ ਖਤਮ ਕਰਵਾਏ ਮੀਟਿੰਗ ਦੇ ਵਿੱਚ ਜਾਣ ਤੋਂ ਬਾਅਦ ਜਾਂਦੇ ਜਾਂਦੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਉਸ ਤੋਂ ਬਾਅਦ ਸ਼ੰਭੂ ਥਾਣੇ ਦੇ ਬਾਹਰ ਜਦੋਂ ਧਰਨਾ ਲਾਉਣ ਜਾ ਰਹੇ ਸੀ ਉਹਨਾਂ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਹੁਣ ਜ਼ਮੀਨਾਂ ਇੱਕ ਵਾਰ ਕਰਨ ਦੇ ਲਈ ਪ੍ਰਸ਼ਾਸਨ ਆ ਰਿਹਾ ਤਾਂ ਜਦੋਂ ਕਿਸਾਨ ਵਿਰੋਧ ਕਰਦੇ ਨੇ ਤਾਂ ਉਸ ਉਹਨਾਂ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਜਾਂਦਾ ਜੋ ਹਰ ਕਿਸ ਬਰਦਾਸ਼ਤ ਨਹੀਂ ਕੀਤਾ ਜਾਵੇਗਾ